ਅੱਜ ਕਰਦੇ ਹਾਂ ਸ਼ੁਰੂਆਤ ਹਲੇ ਵਲੌਗ ਦੀ ਨਾਸ਼ਤੇ ਤੋਂ ਨਹੀਂ।
ਫਸਟ ਕਲਾਸ ਗੁਲਾਬ ਦੇ ਫੁੱਲ। ਪਲਕ ਨੂੰ ਛੱਡ ਆਏ ਆ ਟਿਊਸ਼ਨ ਤੇ।
ਐਤਕੀ ਬੂਟਿਆਂ ਨੂੰ ਪਾਣੀ ਪਾਉਣ ਤੋਂ ਸ਼ੁਰੂ ਕਰ।
ਮੇਥੀ ਵਾਲੀਆਂ ਪਰੌਂਠੀਆਂ ਬਣਾਈਆਂ ਅੱਜ ਨਾ। ਟਿਫਨ ਖੋਲਣ ਲੱਗੇ, ਸਬਜ਼ੀ ਡੁੱਲ ਗਈ।
ਮੈਂ ਕਿਹਾ ਡਾਂਟ ਪਈ ਕਿ ਥੋੜੀ ਜਿਹੀ।
ਨਹੀਂ, ਘੜੀ ਕਹਿੰਦੀ 2 ਵੱਜ ਗਏ, ਪਰ ਟਾਈਮ 1:45 ਹੋਇਆ, 15 ਮਿੰਟ ਅੱਗੇ ਆ ਨਾ। ਸਕੂਲ ਦੇ ਲੱਗੇ ਤਿੰਨ ਗੇੜੇ। ਦੁੱਧ ਵਾਲੀਆਂ ਸੇਵੀਆਂ।
ਫਿਰ। ਸੇਵੀਆਂ ਨਹੀਂ ਬਣਾ ਕੇ ਦਿੰਦੇ, ਜੇ ਤੁਹਾਡੇ ਮੁੰਡੇ ਨੇ ਮੰਗੀਆਂ ਹੁੰਦੀਆਂ ਤਾਂ ਤੁਸੀਂ ਬਣਾ ਦੇਣੀਆਂ ਸੀ। ਨੂੰਹ ਤੇ ਮੁੰਡੇ 'ਚ ਫਰਕ ਤਾਂ ਹੁੰਦਾ ਹੀ ਆ।
ਅੱਛਾ ਜੀ।
ਐਵੇਂ ਬੋਲਦਾ ਰਹਿੰਦਾ ਆ ਟਿੰਕੂ ਵੀ ਬਸ। ਇਹ ਕਹਿੰਦੇ ਨੂੰਹਾਂ ਨੂੰ ਧੀਆਂ ਧੀਆਂ ਬਣਾ ਕੇ ਰੱਖਣਾ ਪੈਂਦਾ ਆ।
ਹਾਂ, ਚੱਕਰ ਆ ਗਏ ਕੋਲੀ ਨੂੰ। ਮੈਂ ਕਿਹਾ ਦੇਖ ਲੈ, ਅੱਜ ਮੇਰਾ ਤੀਜਾ ਗੇੜਾ ਲਵਾਤਾ ਫੇਰ ਤੂੰ। ਆ ਲੋ, ਬਨਾਨੇ ਲੈ ਆਂਦੇ ਆ ਤੇ ਬਨਾਨੇ ਆ ਫੇਰ ਬਨਾਨਾ ਸ਼ੇਕ। ਦਮ ਦਗੜ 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 ਹੁੰਦੀ ਫਿਰ। ਦਾੜ ਦੁਖਣ ਲੱਗ ਪਈ। ਵਿੱਚ ਇਹਦੇ ਪਾਵਾਂਗੇ ਆਪਾਂ ਥੋੜੀ ਜੀ ਕੌਫੀ, ਪਰ ਉਹ ਗੱਲ ਨਹੀਂ ਨਾ ਬਣਦੀ। ਬਣਾਇਆ ਆਪਾਂ ਥੋੜਾ ਥੋੜਾ ਹੀ ਆ। ਸਵਾਦ ਬਣਿਆ ਆ।
ਇਹਦੇ ਵਿੱਚ ਕਾਫੀ ਪਈ ਆ।
ਥੋੜੀ ਜੀ ਕੌਫੀ, ਹਾਂ।
ਦੇਖੋ ਛੋਲੇ, ਇੱਧਰ ਦੇਖੋ ਮਸਾਲਾ ਆ, ਸੇਮੀਆਂ, ਇੱਧਰ ਪਨੀਰ ਦੀ ਸਬਜ਼ੀ, ਸਾਗ ਪਿਆ ਫਰਿੱਜ 'ਚ ਤੇ ਆ ਆਲੂ। ਇੰਨੀਆਂ ਸਬਜ਼ੀਆਂ ਮੇਰੇ ਪਰੌਂਠੀਆਂ ਪਚਾਣਗੇ ਜੀ।
ਅਸੀਂ ਤੁਹਾਡੇ ਭੈਣਾਂ। ਖਾਣ ਤੋਂ ਪਹਿਲਾਂ ਕਰੋ ਬਲੌਗ the and. ਹਾਂਜੀ, ਲਓ ਜੀ, ਫੁੱਲ ਬਹੁਤ ਉੱਗੇ ਆ ਜੀ ਸਾਡੇ। ਤੇ ਪਲਕ ਨੂੰ ਛੱਡ ਆਏ ਆ ਆਪਾਂ ਸਕੂਲ। ਟਾਈਮ ਹੋਇਆ ਹਜੇ 8:15। ਤੇ ਚਲੋ ਕਰਦੇ ਆ ਜੀ ਬਲੌਗ ਦੀ ਸ਼ੁਰੂਆਤ। ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਕਰਦੇ ਹਾਂ ਸ਼ੁਰੂਆਤ ਹਲੇ ਵਲੌਗ ਦੀ ਨਾਸ਼ਤੇ ਤੋਂ ਨਹੀਂ, ਨਾਸ਼ਤੇ ਤੋਂ ਪਹਿਲਾਂ।
ਨਾਸ਼ਤੇ ਤੋਂ ਪਹਿਲਾਂ ਹੀ, ਕਿਉਂਕਿ ਆਪਾਂ ਪਾਉਣਾ ਬੂਟਿਆਂ ਨੂੰ ਪਾਣਾ ਆ ਉੱਪਰ ਕੋਠੇ ਤੇ ਪਾਣੀ। ਤੇ ਫੁੱਲ ਦੇਖੋ ਜੀ ਸਾਡੇ ਇੱਧਰ ਕਿੰਨੇ ਵਧੀਆ ਲੱਗੇ ਆ, ਇੱਕਦਮ ਫਸਟ ਕਲਾਸ ਗੁਲਾਬ ਦੇ ਫੁੱਲ। ਪੰਜ ਸੱਤ ਫੁੱਲ ਇਕੱਠੇ ਨਿਕਲ ਆਏ ਐਤਕੀ।
ਤਿੰਨ ਚਾਰ ਤਾਂ ਪਹਿਲਾਂ ਵੀ ਨਿਕਲੇ ਸੀ ਜਿਹੜੇ ਝੜ ਗਏ ਆ ਨਾ।
ਆਹਾ, ਹਾਂ।
ਇੱਧਰ ਵੀ ਨਿਕਲੇ ਸੀਗੇ।
ਹਾਂ।
ਆਹ ਦੇਖੋ, ਇੱਧਰ ਵੀ ਨਿਕਲੇ ਸੀ, ਦੁਬਾਰਾ ਹੋਰ ਨਿਕਲੀਆਂ।
ਇੱਧਰ ਹੋਰ ਨਿਕਲਣਗੇ ਹੁਣ।
ਆਹ ਦੇਖੋ ਤਾਂ ਯਾਰ, ਤਾਂ ਕਿੰਨੀਆਂ ਆ ਜੀ।
ਹਾਂ।
ਨਿਕਲੂਗੇ ਹੁਣ, ਹਨਾ?
ਨਿਕਲਨੇ ਆ, ਸਾਰੇ ਫੁੱਲ ਨਿਕਲਨੇ ਇਹ।
ਜਦੋਂ ਨਿਕਲਦੇ ਬਹੁਤ ਜ਼ਿਆਦਾ ਨਿਕਲਦੇ।
ਬਹੁਤ ਜ਼ਿਆਦਾ ਨਿਕਲਦੇ ਫੁੱਲ ਫਿਰ। ਤੇ ਲਓ ਜੀ, ਗਲੀ ਇੱਧਰ ਸੁੰਨੀ ਹੋਈ ਪਈ ਆ, ਗੱਡੀ ਖੜੀ ਆ ਜੀ। ਪਲਕ ਨੂੰ ਛੱਡ ਆਏ ਆ ਟਿਊਸ਼ਨ ਤੇ, ਤੇ ਉਹ ਟਿਊਸ਼ਨ ਤੇ ਕਹਿਤਾ, ਸਕੂਲ, ਭੁਲੇਖੇ ਨਾਲ ਮੂੰਹ ਚੋਂ ਟਿਊਸ਼ਨ ਨਿਕਲ ਗਿਆ ਯਾਰ। ਤੇ ਲਓ ਜੀ, ਇੱਧਰ ਹੁਣ ਪਾਣ ਲੱਗੇ ਆ ਜੀ ਬੂਟਿਆਂ ਨੂੰ ਪਾਣੀ। ਤੇ ਚਲੋ, ਮੈਂ ਕਿਹਾ ਵੀ ਇਦਾਂ ਹੀ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਨਾਲ ਪਾਉਂਦੇ ਬੂਟਿਆਂ ਨੂੰ ਪਾਣੀ।
ਫਿਰ ਜਾ ਕੇ ਨਾ ਆਪਣੇ ਕੰਮ ਕਰਦੇ ਆ।
ਹੋਰ, ਹੋਰ, ਹੋਰ।
ਨਹਾਉਂਦੇ ਆ ਤੇ ਨਾਲੇ ਕੱਪੜੇ ਕੁਪੜੇ ਧੋ।
ਮੈਂ ਚੱਲ ਜਾਣਾ ਫਿਰ ਸ਼ਾਪ ਤੇ, ਤੇ ਤੁਸੀਂ ਆ ਲੈ।
ਆਹ ਰੱਖਦੀ ਆ ਮੈਂ।
ਹਾਂ, ਇਹ ਸਾਡੀ ਹੈਗੀ ਡੇਲੀ ਦੀ ਰੂਟੀਨ। ਸਵੇਰੇ ਆ ਕੇ ਬੂਟਿਆਂ ਨੂੰ ਪਾਣੀ ਪਾਉਣਾ ਹੀ ਪਾਉਣਾ ਸੀਗਾ। ਚੱਲ ਹਰ ਵਾਰੀ ਹਰ ਵਾਰੀ ਅਸੀਂ ਵਲੌਗ ਸ਼ੁਰੂ ਕਰੀਦਾ ਆ ਖਾਣ ਤੋਂ ਤੇ
ਆ ਗਈ ਉਦਾਂ ਵੀ ਹੁਣ ਹਨਾ। ਐਤਕੀ ਬੂਟਿਆਂ ਨੂੰ ਪਾਣੀ ਪਾਉਣ ਤੋਂ ਸ਼ੁਰੂ ਕਰ।
ਅੱਜ ਬੂਟਿਆਂ ਨੂੰ ਪਾਣੀ ਪਾਉਣ ਤੋਂ ਸ਼ੁਰੂ, ਨਹੀਂ, ਐਤਕੀ ਵੀ ਖਾਣ ਤੋਂ ਹੀ ਆ, ਪਰ ਇਹ ਫਰਕ ਆ ਵੀ ਅਸੀਂ ਨਹੀਂ ਖਾ ਰਹੇ, ਬੂਟੇ ਖਾ ਰਹੇ ਆ। ਬੂਟਿਆਂ ਦੀ ਰੋਟੀ ਉਹਨਾਂ ਨੂੰ ਦੇ ਰਹੇ ਆ ਆਪਾਂ, ਪਾਣੀ ਉਹਨਾਂ ਦਾ। ਤੇ ਚਲੋ ਠੀਕ ਹੈ ਜੀ, ਬਣੇ ਰਹੀਓ ਵਲੌਗ ਦੇ ਨਾਲ ਤੇ ਮਿਲਦੇ ਆ ਫਿਰ ਤੁਹਾਨੂੰ ਨਾਸ਼ਤੇ ਦੇ ਹੁਣ।
ਲੋ ਜੀ, ਟਾਈਮ ਹੋ ਗਿਆ 10:15, ਘੜੀ 10:35 ਕਹਿ ਰਹੀ ਹੈ ਪਰ 10:15। ਤੇ ਲੋ ਜੀ, ਇੱਧਰ ਸਾਰੇ ਕੰਮ ਹੋ ਗਏ, ਰੋਟੀ ਪਾਣੀ ਦੀ ਤਿਆਰੀ।
ਸਾਰੇ ਕੰਮ ਹੋ ਗਏ। ਕੱਪੜੇ ਧੋ ਲਏ, ਨਹਾ ਲਏ, ਸਾਰੇ ਕੰਮ ਟੋਟਲੀ।
ਹੋਰ ਪਾਠ ਪੂਜਾ ਸਭ ਕੁਝ ਹੋ ਗਿਆ।
ਰੋਟੀ
ਮੈਂ ਦੁਕਾਨ ਤੇ ਵੀ ਜਾ ਆਇਆ ਆ, ਉੱਥੇ ਵੀ ਕਰਿਆ ਆ ਤੇ ਰੋਟੀ ਪਾਣੀ ਵੀ ਅੰਦਰ ਆ ਗਈ। ਤੇ ਚਲੋ ਕਰਦੇ ਆ ਜੀ, ਬਲੌਗ ਤਾਂ ਪਹਿਲਾਂ ਹੀ ਸ਼ੁਰੂ ਕਰਤਾ ਸੀ ਅੱਜ ਆਪਾਂ।
ਹੋਰ ਕੀ, ਚਲੋ ਕਰਦੇ ਹਾਂ ਅੱਜ ਰੋਟੀ, ਮੇਥੀ ਵਾਲੀ ਰੋਟੀ ਅੱਜ।
ਨਾਸ਼ਤਾ। ਤੇ
ਮੇਥੀ ਵਾਲੀ ਪਰੌਂਠੀਆਂ ਲੱਗੀਆਂ ਮੇਥੀ।
ਅੱਛਾ, ਮੇਥੀ ਵਾਲੀਆਂ ਪਰੌਂਠੀਆਂ ਬਣਾਈਆਂ ਅੱਜ ਨਾ। ਚਲੋ ਠੀਕ ਹੈ ਜੀ, ਮਿਲਦੇ ਆ ਜੀ, ਬਣੇ ਰਹੀਓ ਬਲੌਗ ਦੇ ਨਾਲ ਸਾਡੇ। ਬਣੇ ਰਹੀਓ ਬਲੌਗ ਦੇ ਨਾਲ ਸਾਡੇ ਤੇ ਚਲੋ ਦਿਖਾਉਂਦੇ ਆ ਜੀ ਤੁਹਾਨੂੰ ਅੱਜ ਦੁਪਹਿਰ ਦਾ। ਅੱਜ ਕੁਝ ਕਹਿ ਗਈ ਹੈ, ਫਰਮਾਇਸ਼ ਕੋਈ ਹੋਈ ਅੱਜ?
ਚਿੱਟੇ ਛੋਲੇ ਬਣਾਉਣੇ ਆ।
ਲਓ ਜੀ, ਅੱਜ ਬਣਨਗੇ ਜੀ ਚਿੱਟੇ ਛੋਲੇ। ਚਲੋ।
ਅੱਜ ਉਹ ਨਹੀਂ ਬਣਨੇ ਹੈਗੇ, ਚਾਹ ਪੱਤੀ ਦਾ ਪਾਣੀ ਪਾ ਕੇ।
ਕਾਲੇ ਨਹੀਂ ਬਣਨੇ?
ਯੈਲੋ ਵਾਲੇ।
ਯੈਲੋ ਵਾਲੇ, ਓਕੇ। ਚਲੋ ਲਓ ਜੀ, ਇੱਧਰ ਆ ਗਿਆ ਦਹੀਂ ਤੇ ਨਾਲ ਆ ਗਈਆਂ
ਬਣਾਵਾਂਗੇ ਤੇ ਨਾਲ ਆਪਾਂ ਰੋਟੀ ਖਾਵਾਂਗੇ।
ਮੇਥੀ ਵਾਲੀਆਂ ਰੋਟੀਆਂ। ਤੇ ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ।
ਉਹਨੇ ਤਾਂ ਚਾਵਲ ਖਾ ਲੈਣੇ, ਆਪਾਂ ਰੋਟੀ ਖਾ ਲਾਂਗੇ।
Okay, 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 okay.
ਚੌਲ ਖਾ ਖਾ ਕੇ ਦਰਦ ਹੋਣ ਲੱਗ ਜਾਂਦੀ ਜੇ ਥੋੜੇ ਚੌਲ ਖਾ ਲਓ ਤਾਂ।
ਠੀਕ, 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 ਠੀਕ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਤੇ ਬਣੇ ਰਹੀਓ ਬਲੌਗ ਦੇ ਨਾਲ ਫਿਰ। ਲਓ ਜੀ, ਟਾਈਮ ਹੋ ਗਿਆ 11:30, 11:30 ਕਿ 10:30? 10:30। ਭੁਲੇਖਾ ਲੱਗ ਗਿਆ। ਮੈਂ ਕਿਹਾ ਟਾਈਮ ਹੋ ਗਿਆ 10:30 ਤੇ ਸਾਨੂੰ ਆ ਗਿਆ ਸਕੂਲੋਂ ਫੋਨ।
ਪੱਲੂ ਦੀ ਸਾਇੰਸ ਮੈਪ ਮੈਨੂਅਲ ਆਹੀ ਹੈ ਨਾ।
ਹਾਂ।
ਉਹਦੀ ਕਿਤੇ ਸ਼ਰਟ ਤੇ ਡਿੱਗ ਗਈ।
ਸਬਜੀ, ਟਿਫਨ ਖੋਲਣ ਲੱਗੇ ਸਬਜੀ ਡੁੱਲ ਗਈ। ਹੁਣ ਸਕੂਲ ਤੋਂ ਫੋਨ ਆਇਆ ਕਿ ਮੈਨੂੰ ਸ਼ਰਟ ਇੱਕ ਦੇ ਕੇ ਜਾਓ, ਚੇਂਜ ਕਰਨੀ ਆ।
ਚੇਂਜ ਕਰਨੀ ਆ। ਨਾਲੇ ਇੱਕ ਬੁੱਕ ਚਾਹੀਦੀ।
ਤੇ ਇੱਕ ਬੁੱਕ ਮੰਗਾਈ ਆ ਤੇ ਹੁਣ ਅਸੀਂ ਚੱਲੇ ਆ ਜੀ ਪਲਕ ਦੇ ਸਕੂਲ ਦੁਬਾਰਾ, ਉਹਨੂੰ ਸ਼ਰਟ ਦੇ ਕੇ ਆਈਏ।
ਅੱਛਾ, ਤੁਸੀਂ ਇਹ ਦੇਖੋ, ਕੱਲ ਇਹ ਹਾਊਸ ਯੂਨੀਫਾਰਮ ਪਾ ਗਈ ਹੈ ਨਾ, ਇਸ ਕਰਕੇ ਇਹਦੀ ਇੱਕ ਸ਼ਰਟ ਐਕਸਟਰਾ ਪਈ ਸੀਗੀ।
ਆਹਾ।
ਤੁਸੀਂ ਮੰਨ ਲਓ ਜੇ ਮੈਂ ਧੋਤੀ ਹੁੰਦੀ ਅੱਜ ਸ਼ਰਟ, ਜੇ ਕੱਲ ਮੰਡੇ ਹੁੰਦਾ ਤੇ ਅੱਜ ਟਿਊਜ਼ਡੇ ਹੁੰਦਾ ਤੇ ਫਿਰ ਕਿੱਦਾਂ ਫੇਰ ਦਿੱਲੀ ਨੂੰ ਕਿੱਦਾਂ ਮੈਂ ਪ੍ਰੈਸ ਕਰਦੀ?
ਫੇਰ ਔਖਾ ਹੋ ਜਾਣਾ ਸੀ। ਹਾਂ।
ਆਹ ਤਾਂ ਕੱਲ ਇਹਦੀ ਹਾਊਸ ਯੂਨੀਫਾਰਮ ਸੀਗੀ।
ਤੇ ਚਲੋ ਤੁਸੀਂ ਇਦਾਂ ਕਰੋ, ਪ੍ਰੈਸ ਕਰੋ ਤੇ ਆਪਾਂ ਚੱਲੀਏ ਸਕੂਲੇ ਤੇ ਮੈਂ ਸਕੂਟੀ ਕੱਢ ਲਵਾਂ, ਹੈਂ। ਚੱਲ ਠੀਕ। ਇੱਧਰ ਹੋ ਗਈ ਆ ਸ਼ਰਟ ਪ੍ਰੈਸ ਤੇ ਹਾਂਜੀ, ਚਲੀਏ, ਸਕੂਟਰੀ ਕੱਢ ਲਈ ਆ ਮੈਂ, ਫਿਰ ਆ ਜਾਓ, ਹੈਂ। ਚਲੋ ਆਏ ਜੀ ਮਾਂ, ਆਏ ਅਸੀਂ ਵੀ ਜਾ ਆਈਏ, ਹੈਂ, ਤੇ ਦੇ ਆਈਏ ਉਹਨੂੰ ਸ਼ਰਟ ਫਿਰ। ਚਲੋ ਆ ਜਾਓ ਜੀ। ਅਸੀਂ ਪਹੁੰਚ ਗਏ ਜੀ ਪਲਕ ਦੇ ਸਕੂਲ ਤੇ ਚੱਲੀਏ ਹੁਣ ਅੰਦਰ। ਤਾਂ ਉਹਨਾਂ ਨੇ ਬਣਾਉਣ ਨਹੀਂ ਦੇਣੀ ਵੀਡੀਓ ਆਪਾਂ ਨੂੰ, ਹਨਾ? ਚਲੋ ਲਓ ਜੀ, ਡਿਪਸ ਸੂਰਨ ਅਸੀਂ ਅੱਜ ਲੱਗਾ ਸਾਡਾ ਦੂਜਾ ਚੱਕਰ ਇਹ।
ਉਹ ਤੀਜਾ ਦੁਪਹਿਰੇ ਲੱਗਣਾ ਨਾ।
ਜਦੋਂ ਲੈਣ ਆਉਣਾ ਉਹਨੂੰ। ਹਾਂਜੀ, ਲਓ ਜੀ, ਆ ਗਏ ਆ। ਡਾਂਟ ਪਈ?
ਮੈਂ ਪੱਲੂ ਨੂੰ ਪੁੱਛਿਆ, ਮੈਂ ਕਿਹਾ ਰਿਸੈਸ ਤੋਂ ਪਹਿਲਾਂ ਟਿਫਨ ਖੋਲਿਆ, ਮੈਂ ਕਿਹਾ ਡਾਂਟ ਪਈ? ਕਿ ਥੋੜੀ ਜਿਹੀ।
ਥੋੜੀ ਜਿਹੀ ਪੈਣੀ ਸੀਗੀ ਡਾਂਟ। ਉਹਦਾ ਸਾਰੀ ਖਰਾਬ ਕੀਤੀ ਪਈ ਉਹਨੇ, ਹਨਾ। ਭਾਈ ਸਕੂਟਰੀ ਦੇਖੋ ਜੀ, ਇੱਥੇ ਖੜੀ ਕਰੀ ਦੀ ਛਾਵੇਂ ਹਮੇਸ਼ਾ ਹੀ ਆ ਕੇ ਆਪਣੀ।
ਚਲੋ ਚੱਲੀਏ ਹੁਣ।
ਹੋਰ।
ਜਾ ਕੇ ਕੰਮ ਕਰੀਏ, ਸਬਜ਼ੀ ਸੁਬਜ਼ੀ ਬਣਾਉਣੀ ਹਲੇ।
ਹੋਰ, ਹੋਰ।
ਲਿਆ ਡਿੱਗੀ 'ਚ ਰੱਖ ਲੈਣਾ। ਚਲੋ ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ, ਘਰ ਜਾ ਕੇ ਮਿਲਦੇ ਆ ਹੁਣ ਜੀ। ਹਾਂਜੀ, ਲਓ ਜੀ, ਪਾਣੀ ਪੀਣਾ ਪੁੱਤ?
ਪਾਣੀ ਪੀਣਾ।
11:45, 11:30 ਹੋ ਗਏ ਆ। ਤੇ ਆਹ ਦੇਖੋ ਜੀ, ਸ਼ਰਟ ਨੂੰ ਲੱਗਾ ਦਾਗ ਜਿਹੜਾ।
ਮੈਂ ਕਿਹਾ ਪਹਿਲਾਂ ਟਿਫਨ ਖੋਲਿਆ, ਗਾਲਾਂ ਨਹੀਂ ਪਈਆਂ, ਕਹਿੰਦੀ ਥੋੜੀਆਂ ਥੋੜੀਆਂ ਡਾਂਟ ਪਈ ਮੈਡਮ ਨੂੰ। ਆ ਦੇਖੀ।
ਦੇਖ।
ਦੂਜਾ ਪਾਸਾ ਵੀ ਕਿਤੇ ਡੁੱਲ ਗਈ ਹੋਣੀ ਆ। ਸਾਫ਼ ਤਾਂ ਕੀਤੀ ਆ ਪਾਣੀ ਨਾਲ, ਪਰ ਨਿਕਲਦੀ ਨਹੀਂ ਨਾ।
ਨਿਕਲਦੀ ਨਹੀਂ ਨਾ ਦਾਗ ਇਹ ਤਾਂ।
ਐਡੀ ਛੇਤੀ ਥੋੜਾ।
ਕੱਲ ਹਾਊਸ ਯੂਨੀਫਾਰਮ ਪਾ ਗਈ ਸੀ, ਜੇ ਪਾਈ ਹੁੰਦੀ ਕੱਲ ਸ਼ਰਟ ਫਿਰ ਤਾਂ ਹੁਣ ਧੋਤੀ ਹੋਣੀ ਸੀ।
ਚਲੋ ਅੱਛਾ, ਮੈਂ ਜਾਣਾ ਦੁਕਾਨੇ ਹੈ, ਇੱਕ ਮੈਂ ਥੰਬਨੇਲ ਰਹਿੰਦਾ ਬਣਾਉਣ ਵਾਲਾ, ਬਣਾ ਕੇ ਤੇ ਫਿਰ ਵਲੌਗ ਵੀ 12 ਵਜੇ ਅਪਲੋਡ ਕਰਨਾ, ਤੇ ਉੱਧਰ ਜਾਣ ਦਾ ਟਾਈਮ ਖਰਾਬ ਹੋ ਗਿਆ ਮੇਰਾ ਹੁਣ।
ਆਪ ਸਬਜ਼ੀ ਵੀ ਬਣਾਣੀ, ਮੈਂ ਤਾਂ ਸੂਟ ਦੇਣਾ ਉਹਨਾਂ ਨੇ, ਲੈਣ ਆਣਾ 27 ਤਰੀਕ ਨੂੰ।
ਚਲੋ।
ਕਿਹਾ ਸੀਗਾ।
ਹਾਂ, ਚਲੋ ਠੀਕ ਹੈ, ਲੈ ਦੇ ਪੁੱਤ ਪਾਣੀ, ਫਿਰ ਪੀ ਕੇ ਚੱਲੀਏ ਹੈ। ਓਕੇ ਓਕੇ, ਚਲੋ ਬਣੇ ਰਹੀਓ ਜੀ ਬਲੌਗ ਨਾਲ, ਮਿਲਦੇ ਆ ਤੁਹਾਨੂੰ ਹੁਣ ਰੁਕ ਕੇ ਜਰਾ ਥੋੜੀ ਦੇਰ ਤੱਕ। ਘੜੀ ਕਹਿੰਦੀ 2 ਵੱਜ ਗਏ ਤੇ 1:45 ਦਾ ਟਾਈਮ ਹੋ ਗਿਆ ਤੇ।
ਕਹਿੰਦੀ 2 ਵੱਜ ਗਏ ਤੇ ਘਰ ਵੱਜ ਹੀ ਗਏ ਹੋਣੇ।
ਨਹੀਂ, ਘੜੀ ਕਹਿੰਦੀ 2 ਵੱਜ ਗਏ, ਪਰ ਟਾਈਮ 1:45 ਹੋਇਆ, 15 ਮਿੰਟ ਅੱਗੇ ਆ ਨਾ।
ਦੱਸਿਆ ਘੜੀ ਨੇ।
ਹਾਂ, 15 ਮਿੰਟ ਅੱਗੇ ਆ ਨਾ। ਘੜੀ ਕਹਿੰਦੀ ਮੈਂ 2 ਵੱਜ ਗਏ, ਮੈਂ ਕਿਹਾ 2 ਨਹੀਂ ਵੱਜੇ, 15 ਮਿੰਟ ਅੱਗੇ ਆ।
2 ਵੱਜ ਗਏ।
ਹਾਂ, ਮੈਂ ਕਿਹਾ ਤੂੰ 15 ਮਿੰਟ ਅੱਗੇ ਆ। ਤੇ ਇੱਧਰ ਅਜੇ ਕੰਮ ਹੋ ਰਿਹਾ ਜੀ ਮਸ਼ੀਨ ਦਾ ਹੀ।
ਆਪਾਂ ਚੱਲ ਗਏ ਨਾ ਫਿਰ ਉੱਥੇ ਟਾਈਮ।
ਅੱਜ ਫੇਰ ਮੇਰੇ ਤਿੰਨ ਗੇੜੇ ਲੱਗਣੇ ਸਕੂਲ ਦੇ, ਠੀਕ ਹੈ ਨਾ? ਅੱਗੇ ਵੀ ਇੱਕ ਬਲੌਗ ਬਣਾਇਆ ਸੀਗਾ, ਆਪਣੇ ਸਕੂਲ ਦੇ ਲੱਗੇ ਤਿੰਨ ਗੇੜੇ।
ਹਾਂ।
ਅੱਜ ਫੇਰ ਤਿੰਨ ਗੇੜੇ ਲੱਗਣੇ ਆ। ਬਣ ਗਈ ਸਬਜੀ?
ਸਬਜ਼ੀ ਹੋਰ।
ਚਲੋ, ਆਹ ਦੇਖੀਏ ਕਿੱਦਾਂ ਦੀ ਸਬਜ਼ੀ ਬਣਾਈ ਹੈ ਜੀ।
ਬਣਦੀ ਪਈ ਹੈ ਜੀ ਤਾਂ।
ਅੱਛਾ, ਬਣਦੀ ਪਈ ਹੈ ਜੀ। ਓਕੇ, ਹਾਂਜੀ ਮਾਤਾ ਜੀ।
ਨਾ ਉਹ ਘਿਓ ਦਿੱਤੀ ਛੱਡ ਦੇਵੇ ਨਾ ਸਬਜ਼ੀ।
ਠੀਕ ਠੀਕ ਠੀਕ।
ਦੇਖ ਮਿੱਠਾ।
ਉਹ ਦੇਖੀ ਲੱਗੀ ਡਿੱਗਣ। ਸੇਵੀਆਂ ਬਣਾਈਆਂ ਆ।
ਦੁੱਧ ਵਾਲੀਆਂ।
ਦੁੱਧ ਵਾਲੀਆਂ ਸੇਵੀਆਂ।
ਮੈਂ ਕਿਹਾ ਸੇਵੀਆਂ ਬਣਾ ਲੈਂਦੇ ਆ।
ਲਓ ਜੀ ਸੇਵੀਆਂ। ਤੇ ਆਹ ਜੀ ਇੱਧਰ ਸਬਜ਼ੀ ਵੀ ਰਿੱਝਦੀ ਪਈ ਆ ਪੂਰੀ।
ਠੀਕ ਹੈ ਮਿੱਠਾ? ਮਿੱਠਾ ਬੰਦ ਕਰ ਦੇ। ਹੋ ਗਿਆ ਨਾ?
ਹਾਂ।
ਚਲੋ ਖਾਓ, ਸੇਵੀਆਂ ਖਾਓ ਜੀ।
ਕਹਿੰਦੇ ਸੇਵੀਆਂ ਨਹੀਂ ਬਣਾ ਕੇ ਦਿੰਦੇ।
ਆਹਾਂ।
ਮੈਂ ਕਿਹਾ ਸੇਵੀਆਂ ਮੈਂ
ਲੜਾਈ ਹੋ ਗਈ ਮੇਰੀ ਮੰਮੀ ਨਾਲ।
ਕਿੱਦਾਂ?
ਮੈਂ ਕਿਹਾ ਮੰਮੀ, ਮੈਂ ਸੇਵੀਆਂ ਨਹੀਂ ਬਣਾ ਕੇ ਦਿੰਦੀ।
ਇੱਧਰ ਨੂੰ ਕਰ ਮੂੰਹ ਕਰਕੇ ਦੱਸ, ਕੀ ਲੜਾਈ ਹੋਈ ਤੁਹਾਡੀ ਫਿਰ?
ਸੇਵੀਆਂ ਨਹੀਂ ਬਣਾ ਕੇ ਦਿੰਦੇ, ਜੇ ਤੁਹਾਡੇ ਮੁੰਡੇ ਨੇ ਮੰਗੀਆਂ ਹੁੰਦੀਆਂ ਤਾਂ ਤੁਸੀਂ ਬਣਾ ਦੇਣੀਆਂ ਸੀ।
ਮੈਂ ਖਾਣੀਆਂ ਹੀ ਨਹੀਂ ਨਾ ਦੁੱਧ ਵਾਲੀਆਂ।
ਭਾਵੇਂ ਜਿਹੜੀ ਮਰਜ਼ੀ ਚੀਜ਼ ਮੰਗੋ, ਮੰਮੀ ਝੱਟ ਬਣਾ ਦਿੰਦੀ ਆ ਆਪਣੇ ਮੁੰਡੇ ਨੂੰ। ਨੂੰਹ ਤੇ ਮੁੰਡੇ 'ਚ ਫਰਕ ਤਾਂ ਹੁੰਦਾ ਹੀ ਆ।
ਅੱਛਾ ਜੀ। ਹਜੇ ਮਾਤਾ ਤੇਰਾ ਮੇਰੇ ਨਾਲੋਂ ਜ਼ਿਆਦਾ ਤੇਰਾ ਕਰਦੀ ਹੈ ਜੇ।
ਮਾਤਾ?
ਆਹੋ।
ਤੁਹਾਨੂੰ ਕਿੱਦਾਂ ਪਤਾ?
ਪਤਾ ਹੀ ਆ, ਘਰ 'ਚ ਰਹੀਦਾ, ਘਰ 'ਚ ਨਹੀਂ ਰਹਿੰਦੇ ਹੈਗੇ ਅਸੀਂ, ਸਾਨੂੰ ਨਹੀਂ ਪਤਾ ਹੈਗਾ?
ਜੀ ਮੰਮੀ। ਜਦੋਂ ਮਰਜ਼ੀ ਹੋਵੇ, ਉਹ ਤਾਂ ਅਸੀਂ ਮਜ਼ਾਕ ਕਰਦੇ, ਜਦੋਂ ਮਰਜ਼ੀ ਮੰਮੀ ਦੀ ਵੋਟ ਮੇਰੇ ਲਈ ਹੁੰਦੀ।
ਉਹ ਤਾਂ ਮੈਂ ਤਾਈਓ ਤਾਂ ਕਹਿੰਦਾ ਵੋਟ ਹਮੇਸ਼ਾ ਤੇਰੀ ਹੁੰਦੀ ਇਹ। ਚਲੋ।
ਮੰਮੀ ਦੀ ਵੋਟ ਮੈਨੂੰ। ਮੰਮੀ ਤੁਹਾਨੂੰ ਕਹਿ ਦਿੰਦੇ ਆ, ਐਵੇਂ ਬੋਲਦਾ ਰਹਿੰਦਾ ਹੈ ਟਿੰਕੂ ਵੀ ਬਸ।
ਆਹੋ, ਤਾਂ ਮੈਂ ਉਹੀ ਗੱਲ ਕਰਦਾ ਨਾ ਯਾਰ, ਵੋਟ ਤੇਰੇ ਵੱਲ ਹੀ ਹੁੰਦੀ ਹਮੇਸ਼ਾ।
ਹਾਂ। ਇਹ ਕਹਿੰਦੇ ਨੂੰਹਾਂ ਨੂੰ ਧੀਆਂ ਧੀਆਂ ਬਣਾ ਕੇ ਰੱਖਣਾ ਪੈਂਦਾ ਆ।
ਹਾਂ, ਚਲੋ ਠੀਕ ਹੈ ਜੀ।
ਚਲੋ ਜੀ।
ਖਾਓ ਤੁਸੀਂ ਸੇਵੀਆਂ ਤੇ ਮੈਂ ਚੱਲਾਂ ਪਲਕ ਨੂੰ ਲੈਣ। ਅੱਜ ਤੀਜਾ ਚੱਕਰ। ਹਾਂ, ਸਬਜ਼ੀ ਕਰਾ ਦੇ ਟੇਸਟ ਮਾੜੀ ਜੀ। ਅੱਜ ਫਿਰ ਮੇਰਾ ਤੀਜਾ ਚੱਕਰ। ਟਾਈਟਲ ਰੱਖਾਂਗੇ ਇਹੀ, ਸਕੂਲ ਦੇ ਲੱਗੇ ਅੱਜ ਫਿਰ ਤਿੰਨ ਗੇੜੇ।
ਲਓ ਜੀ, ਇੱਧਰ ਸੇਵੀਆਂ ਪੈ ਗਈਆਂ ਦੁੱਧ ਵਾਲੀਆਂ।
ਇਹਨਾਂ ਨੇ ਤਾਂ ਖਾਣੀਆਂ ਨਹੀਂ।
ਮੈਂ ਨਹੀਂ ਖਾਂਦਾ ਵੀ ਦੁੱਧ ਵਾਲੀਆਂ ਮੈਨੂੰ। ਨਾ ਨਾ, ਰਹਿਣ ਦੇ, ਹੁਣ ਨਹੀਂ ਬਣਾਉਣੀਆਂ ਹੈਗੀਆਂ, ਮੈਂ ਨਹੀਂ ਖਾਣੀਆਂ। ਮੈਂ ਹੁਣ ਸਬਜ਼ੀ ਦਾ ਟੇਸਟ ਦੇਖ ਲੈਣਾ ਆ।
ਖਾਣੀਆਂ। ਕਹਿੰਦੇ
ਨਹੀਂ ਨਹੀਂ, ਸਬਜ਼ੀ ਦਾ ਟੇਸਟ ਦੇਖ ਲੈਣਾ ਮੈਂ ਤੇ ਫਿਰ ਮੈਂ ਪਲਕ ਨੂੰ ਲੈ ਆਣਾ, ਫਿਰ ਆ ਕੇ ਰੋਟੀ ਰਾਟੀ ਖਾਂਦੇ ਆ ਫਿਰ ਉਸ ਤੋਂ ਬਾਅਦ। ਚਲੋ ਪਾ ਕੇ ਲਿਆਓ ਅੰਦਰ।
ਓਕੇ। ਤੇ ਘੁਮਾਤੀ ਕੋਲੀ।
ਚੱਕਰ ਆ ਗਏ ਕੋਲੀ ਨੂੰ। ਮੈਂ ਠੰਡੀ ਕਰਦਾ ਸੀਗਾ, ਇਦਾਂ ਘੁਮਾਉਂਦਾ ਸੀਗਾ।
ਬੇਚਾਰੀ ਤਾਂ ਜ਼ਿੰਦਗੀ ਲਈ ਠੰਡੀ ਹੋ ਗਈ।
ਲਓ ਜੀ, ਦੱਸੋ ਸੇਵੀਆਂ ਦਾ ਰਿਵਿਊ ਦਿਓ, ਕਿੱਦਾਂ ਦਾ ਜੀ?
ਇਹਦੇ ਵਿੱਚ ਮੰਮੀ ਨੇ ਸੌਗੀ ਪਾਈ ਆ ਸੇਵੀਆਂ 'ਚ, ਆਹ ਦੇਖੋ।
ਅੱਛਾ।
ਤੇ ਇਹਦੇ ਵਿੱਚ ਸੌਗੀ ਤੇ ਇਹਦੇ 'ਚ ਇਲਾਇਚੀਆਂ ਵੀ ਪਾਈਆਂ ਮੰਮੀ ਨੇ।
ਓਕੇ, ਸਵਾਦ ਦੱਸੋ ਕਿੱਦਾਂ ਦਾ ਆ?
ਖਾਧੀ ਮੈਂ, ਖਾ ਕੇ ਦੇਖਦੀ ਹਾਂ।
ਉਹ ਦੇਖੋ, ਕੁੜੀ ਨੇ ਖਾ ਲਈ ਆ। ਖਾ ਲਈਆਂ ਕਿ ਨਹੀਂ ਖਾ ਲਈਆਂ?
ਆਹਾ।
ਹਾਂ।
ਮੰਮੀ ਪੱਲੂ ਸ਼ਾਇਦ ਖਾ ਲਵੇ।
ਓਕੇ, ਸਵਾਦ ਆ।
ਤੁਸੀਂ
ਚਲੋ। ਨਹੀਂ, ਮੈਂ ਨਹੀਂ ਖਾਣਾ ਦੁੱਧ ਵਾਲੀਆਂ, ਨਹੀਂ ਮੈਂ ਖਾਂਦਾ ਹੈਗਾ ਤੇ।
ਦੂਜੀਆਂ ਬਣਾ ਦਈਏ?
ਨਹੀਂ ਨਹੀਂ, ਉਹ ਲੋੜ ਹੀ ਨਹੀਂ ਹੈਗੀ। ਹੁਣ ਆਹ ਖਾ ਲੈਣਾ। ਅੱਜ ਆਪਾਂ ਬਣਾਉਣਾ ਬਨਾਨਾ ਸ਼ੇਕ। ਮੈਂ ਦੇਖ ਕੇ ਨਾ ਬਨਾਨਾ ਲੈ ਕੇ ਆਣਾ, ਸ਼ਾਮ ਨੂੰ ਬਣਾਵਾਂਗੇ ਬਨਾਨਾ ਸ਼ੇਕ ਤੇ ਫਿਰ ਉਹ ਬਨਾਨੇ, ਬਨਾਨੇ, ਆਪਾਂ ਬਨਾਨਾ ਸ਼ੇਕ ਬਣਾਉਂਦੇ ਆ।
ਬਨਾਨੇ। ਬਨਾਨੇ।
ਬਣਾਉਂਦੇ ਆ ਬਨਾਨਾ ਸ਼ੇਕ। ਲਓ ਜੀ, ਸਬਜ਼ੀ ਦਾ ਕਰੀਏ ਟੇਸਟ ਤੇ ਚੱਲੀਏ ਪਲਕ ਨੂੰ ਲੈਣ ਫਿਰ। ਸਕੂਲ ਸਾਰੇ ਛੁੱਟੀ ਹੋ ਗਈ, ਪਲਕ ਹਜੇ ਤੱਕ ਨਹੀਂ ਆਈ ਹੈਗੀ, ਪਤਾ ਨਹੀਂ ਕਿੱਥੇ ਰਹਿ ਗਈ ਆ। ਹਾਂਜੀ, ਆ ਗਏ ਜੀ। ਮੈਂ ਕਿਹਾ ਦੇਖ ਲਾ, ਅੱਜ ਮੇਰਾ ਤੀਜਾ ਗੇੜਾ ਲਵਾਤਾ ਫੇਰ ਤੂੰ, ਹਨਾ? ਉੱਤੋਂ ਦੇਖ ਲਾ। ਚੱਲੀਏ? ਚਲ, ਮੈਂ ਅੱਗੇ ਕਹਿੰਦਾ, ਮੈਂ ਕਿਹਾ ਸਾਰੇ ਸਕੂਲੋਂ ਛੁੱਟੀ ਹੋ ਗਈ, ਪਲਕ ਆਈ ਨਹੀਂ ਹੈਗੀ। ਲੈ ਦੇ ਬੈਗ। ਦੇਖੋ ਜੀ ਕਿੱਦਾਂ ਬੈਗ ਪਾਇਆ ਆ। ਬੈਗ ਦੇ ਕਿੱਦਾਂ ਪਾਇਆ ਉਹਨੇ। ਆ ਲੋ, ਬਨਾਨੇ ਲੈ ਆਂਦੇ ਆ ਤੇ ਬਨਾਨੇ ਆ ਫਿਰ ਬਨਾਨਾ ਸ਼ੇਕ। ਹੋਰ 70 ਰੁਪਏ।
ਅੱਧੇ ਮਿਲਣੇ ਨਹੀਂ।
ਲਓ ਜੀ, ਇੱਧਰ ਬਣਦੀਆਂ ਪਈਆਂ ਰੋਟੀਆਂ।
ਫੁਲਕੇ ਲਾਵਾਂ ਕਿ ਤਿੰਨ?
ਸੈਲਡ ਦੋ ਹੀ ਲਾ, ਦੋ ਹੀ। ਲਓ ਜੀ, ਇੱਧਰ ਭੈਣਾਂ ਭੈਣਾਂ ਦਾ ਪਿਆਰ।
हमारे प्यार में ये बैग आ गया।
ਇਹ ਭੈਣਾਂ ਭੈਣਾਂ ਦਾ ਪਿਆਰ, ਜਾਂ ਇਹ ਕਹਿ ਸਕਦੇ, ਜਾਂ ਕਹਿ ਸਕਦੇ ਆ ਪਾਂਡਾ ਵਰਸਸ ਗੈਂਡਾ। ਚਲੋ।
ਐਨੀਮਲਸ ਮਿਲਦੇ ਆ ਨਾ ਜਦੋਂ ਥੋੜੀ ਦੇਰ ਬਾਅਦ ਇਕੱਠੇ ਹੁੰਦੇ ਆ।
ਦਮ ਦਗੜ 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 ਹੁੰਦੀ ਫਿਰ।
ਬਾਅਦ ਚ ਭਾਵੇਂ ਮਾਰ ਮਾਰ ਇੱਕ ਦੂਜੇ ਦੇ।
ਕਿਉਂ ਜੀ? ਆਹ।
ਦੀਦੀ ਕਰਦੀ ਆ।
ਹੈਂ?
ਦੀਦੀ
ਇਹ ਪਹਿਲਾਂ ਮੈਨੂੰ ਦੱਸ, ਸਬਜ਼ੀ ਕਿੱਦਾਂ ਡੁੱਲੀ?
ਯਾਰ, ਉਹ ਮੈਂ ਤੁਸੀਂ ਤੇ ਮੇਰੇ ਤੁਸੀਂ ਗਰਮ ਗਰਮ ਸਬਜ਼ੀ ਤੁਸੀਂ ਪਾਤੀ, ਮੈਂ ਐ ਖੋਲੀ ਉਹ ਸਬਜ਼ੀ, ਮੇਰੇ ਐ ਛਿੱਟੇ ਆਏ ਉੱਤੇ, ਸਾਰੇ ਛਿੱਟੇ ਆਏ ਬਾਂਹ ਤੇ ਵੀ ਡੁੱਲੀ ਨਹੀਂ, ਇੱਥੇ ਆਏ ਤੇ ਬਾਂਹ ਤੇ ਆਏ।
ਡੁੱਲੀ ਤਾਂ ਨਹੀਂ, ਡੁੱਲੀ ਤਾਂ ਨਹੀਂ? ਗਰਮ ਬਹੁਤ ਸੀ, ਟਿਫਨ ਭਰਿਆ ਸੀਗਾ ਤੇਰਾ।
ਮੈਂ ਐ ਖੋਲੀ, ਉਹ ਐ ਛਿੱਟੇ ਆਏ।
ਹੌਲੀ ਹੌਲੀ ਖੋਲਣੇ ਸੀ ਲੋਕ ਉਹਦੇ ਡੱਬੇ ਦੇ। ਅੱਜ ਇਹ ਅਲੱਗ ਪਾਈ ਸੀ ਮੈਂ ਸਬਜ਼ੀ, ਉਹਦਾ ਦਾਲ ਚਾਵਲ ਰਲਾ ਕੇ ਪਾ।
ਚਲੋ ਬਣਾ ਲਓ ਰੋਟੀ, ਖਾਂਦੇ ਫਿਰ, ਹੈਂ।
ਮੈਂ ਮੰਗਵਾਉਂਦੀ ਹਾਂ ਛੋਟਾ ਖਾਣ ਨੂੰ।
ਹੁਣ ਲੱਗੇ ਆ ਜੀ ਆਪਾਂ ਕਰਨ ਦੁਪਹਿਰ ਦੀ ਰੋਟੀ। ਇੱਧਰ ਆ ਗਿਆ ਜੀ ਛੋਲਿਆਂ ਦੀ ਸਬਜ਼ੀ ਨਾਲ ਸੈਲਡ। ਤੇ ਹਾਂਜੀ, ਕਿੱਦਾਂ ਜੀ? ਪਲਕ ਨੇ ਨਹੀਂ ਖਾਣੀ? ਛੱਡੋ ਪਰੇ।
ਛੱਡੋ ਪਰੇ। ਚਲੋ ਠੀਕ ਆ ਜੀ, ਆਪਾਂ ਤਾਂ ਖਾਂਦੇ ਆ ਜੀ, ਖਾ ਕੇ ਫਿਰ ਕਰਦੇ ਆ।
ਹੈ ਨਹੀਂ ਕੀ?
ਕੀ ਕਹਿੰਦੀ?
ਰੋਟੀ ਲੈਣੀ ਹੈ, ਹੈ ਨਹੀਂ ਮੈਂ ਕਿਹਾ।
ਹੈ ਨਹੀਂ ਰੋਟੀ ਕਹਿੰਦੇ, ਤੈਨੂੰ ਨਹੀਂ ਦੇਣੀ ਅੱਜ।
ਚਲੋ ਖਾਓ।
ਚਲੋ ਠੀਕ ਆ ਜੀ, ਮਿਲਦੇ ਆ ਜੀ ਅਸੀਂ ਖਾ ਕੇ। ਇਹ ਮਾਵਾਂ ਧੀਆਂ ਦੀ ਹੋਈ ਆ, ਮਾਵਾਂ ਧੀਆਂ ਦੀ ਹੋਈ ਆ ਲੜਾਈ ਮਾੜੀ ਜੀ ਲੱਗਦਾ ਮੈਨੂੰ।
ਖਰਾਬ ਕਰੀਏ। ਨਹੀਂ, ਤੂੰ ਆਂਦੀ ਕਹਿੰਦੀ ਮੇਰਾ ਢਿੱਡ ਭਰਿਆ ਆ, ਹਨਾ?
ਆਹਾ, ਚਲੋ ਕੋਈ ਗੱਲ ਨਹੀਂ। ਲਓ ਜੀ, ਟਾਈਮ ਹੋ ਗਿਆ 5:45 ਤੇ ਮੰਮੀ ਕਰ ਰਹੇ ਇੱਧਰ ਪਾਠ ਤੇ ਇੱਧਰ ਦਵਾਈ ਖਾਧੀ ਜਾ ਰਹੀ। ਕੀ ਗੱਲ ਹੋ ਗਈ? ਦਾੜ? ਚਲੋ ਜੀ, ਹੁਣ ਦਾੜ ਦੁਖਣ ਲੱਗ ਪਈ।
ਪਤਾ ਕੀ ਹੋਇਆ, ਉਦਾਂ ਮੇਰੀ ਦਾੜ ਕੋਈ ਵੀ ਨਹੀਂ ਕੀੜਾ ਲੱਗਾ, ਕੋਈ ਦੋ ਤਿੰਨ ਤਾਂ ਭਰਾ ਕੇ ਉਹ ਆਪ ਹੈ।
ਰੀਜ਼ਨ ਬਤਾ ਦੂੰ? ਰੀਜ਼ਨ ਬਤਾ ਦੂੰ? ਜਦੋਂ ਨਾ ਮਾਸੀ ਨੇ ਦੇਖਣਾ, ਮਾਸੀ ਦੀ ਰਸੋਈ ਵਿੱਚ ਕੱਚੇ ਚਾਵਲ ਖਾ
ਉਹ ਹਾਂ, ਬਸ ਉਹ ਤਾਂ ਮੈਨੂੰ ਪਹਿਲਾਂ ਪਤਾ ਆ।
ਦੁਖਦੀ ਆ।
ਉਹਦੇ ਨਾਲ ਹੀ ਦੁਖਣੀ ਆ।
ਕੱਚੇ ਚਾਵਲ।
ਪਤਾ ਕੀ ਹੁੰਦਾ, ਜਿਹੜਾ ਕੈਪ ਹੁੰਦਾ ਨਾ, ਕੈਪ, ਕੈਪ ਜਦੋਂ ਹਾਰਡ ਚੌਲ ਖਾਓ ਨਾ, ਉਹ ਕੈਪ ਦੇ ਥੱਲੇ ਆਵੇ ਜਾਂ ਤਾਂ ਕੈਪ ਦੁਖਦਾ ਆ।
ਕੱਚੇ ਚਾਵਲ।
ਹਾਂ, ਚਲੋ ਤੇ ਇਦਾਂ ਵੀ ਹੁਣ ਬਣਾਈਏ ਬਨਾਨਾ ਸ਼ੇਕ। ਮੈਂ ਆਇਆ ਇਸ ਲਈ ਸੀਗਾ। ਹਾਂ, ਬਨਾਨਾ ਸ਼ੇਕ ਖਾਣਾ ਪੀਣਾ?
ਆਹ ਦੇਖੋ ਕੀ ਵੱਜਦਾ।
ਮੈਂ ਆ ਕੋਈ ਗੱਲ ਨਹੀਂ, ਵੱਜ ਲੈਂਦੇ, ਬਣਾਈਏ ਫਿਰ ਚਲੋ।
ਮਿਊਜ਼ਿਕ ਆ ਜਾਣਾ ਵਿੱਚ।
ਬਣਾਉਂਦੇ ਆ ਬਨਾਨਾ ਸ਼ੇਕ ਜੀ। ਲਓ ਜੀ, ਇੱਧਰ ਆਪਾਂ ਦੁੱਧ, ਤਿੰਨ ਬਨਾਨਾ, ਠੀਕ ਆ ਜੀ, ਥੋੜੀ ਜਿਹੀ ਪਾਵਾਂਗੇ ਖੰਡ ਤੇ ਆਪਾਂ ਇਹਦੇ ਨਾਲ ਹੀ ਹੈਂਡ ਬਲੈਂਡਰ, ਇਹਦੇ ਨਾਲ ਹੀ ਆਪਾਂ ਬਣਾ ਦੇਣਾ ਆ। ਤੇ ਚਲੋ ਬਣਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਵਿੱਚ ਇਹਦੇ ਪਾਵਾਂਗੇ ਆਪਾਂ ਥੋੜੀ ਜਿਹੀ ਕੌਫੀ। ਕੌਫੀ ਦੇ ਨਾਲ ਸਵਾਦ ਬਹੁਤ ਵਧੀਆ ਆ ਜਾਂਦਾ ਬਨਾਨਾ ਸ਼ੇਕ ਦਾ। ਥੋੜੀ ਜਿਹੀ ਪਾਵਾਂਗੇ ਕੌਫੀ ਤੇ ਥੋੜੀ ਜਿਹੀ ਪਾਵਾਂਗੇ ਬਰਫ਼। ਚਲੋ ਮਿਲਦਾ ਬਣਾ ਕੇ ਜੀ ਤੁਹਾਨੂੰ। ਸਿਨੇਮੈਟਿਕ ਬਣਾ ਰਿਹਾ ਅੱਜ ਜੀ।
ਹਾਂਜੀ।
ਬਸ ਹੋ ਗਿਆ ਰੈਡੀ ਜੀ। ਤੁਸੀਂ ਬਰਫ਼ ਨਹੀਂ ਰੱਖੀ ਹੈਗੀ ਨਾ?
ਪਤਾ ਗੱਲ ਕੀ ਹੋਈ ਆ, ਬਰਫ਼ ਮੈਂ ਹੁਣ ਰੱਖਦੀ ਆ ਡੋਂਗੇ।
ਆ ਬਰਫ਼ ਮਾੜੀ ਮੋਟੀ, ਕਿਉਂਕਿ ਇਹਦੇ ਵਾਸਤੇ ਤਾਂ ਬਰਫ਼ ਚਾਹੀਦੀ ਆ, ਉਦਾਂ ਦਾ ਉਹ ਠੰਡਾ ਨਹੀਂ ਹੋਣਾ ਨਾ ਇਹ।
ਚਲੋ ਯਾਰ, ਕੋਈ ਨੀ, ਮੈਂ ਰੱਖਦੀ ਆ ਹੁਣ।
ਚਲੋ ਕੋਈ ਗੱਲ ਨਹੀਂ।
ਦੁੱਧ ਬਥੇਰਾ ਠੰਡਾ ਹੋਣਾ ਆ।
ਪਰ ਉਹ ਗੱਲ ਨਹੀਂ ਨਾ ਬਣਦੀ।
ਹੈਂ?
ਉਹ ਗੱਲ ਨਹੀਂ ਨਾ ਬਣਦੀ।
ਚਲੋ ਬਣਾਓ ਫੇਰ ਤੁਸੀਂ। ਚਲੋ ਲਿਆਓ ਫੇਰ ਬਣਾ ਕੇ, ਹੈਂ? ਬਣਾ ਕੇ ਲਿਆਓ ਫੇਰ, ਹੈਂ?
ਬਸ ਆ ਗਿਆ, ਬਣ ਗਿਆ, ਆਇਆ ਲੈ ਕੇ ਮੈਂ। ਲਓ ਜੀ, ਇੱਧਰ ਬਨਾਨਾ ਸ਼ੇਕ ਗਿਆ ਬਣ ਸਾਡਾ। ਇਹ ਬਣਾਇਆ ਆਪਾਂ ਥੋੜਾ ਥੋੜਾ ਹੀ ਆ। ਕੁੜੀਆਂ ਨੇ ਦੋਨਾਂ ਚੋਂ ਕਿਸੇ ਨੇ ਨਹੀਂ ਪੀਣਾ, ਬਸ ਅਸੀਂ ਤਿੰਨ ਜਣਿਆਂ ਨੇ ਪੀਣਾ। ਲਓ ਜੀ, ਇੱਧਰ ਬਨਾਨਾ ਸ਼ੇਕ ਰੈਡੀ ਆ ਤੇ ਚਲੋ ਲੈ ਕੇ ਚੱਲਦੇ ਆ ਅੰਦਰ, ਦੇਖਦੇ ਆ ਕਿੱਦਾਂ ਦਾ ਬਣਿਆ ਆ। ਲਓ ਜੀ, ਮੈਂ ਲੈ ਆਇਆ, ਪਰ ਬਣਿਆ ਥੋੜਾ ਥੋੜਾ। ਅੱਜ ਪਤਾ ਕੀ, ਮੈਂ ਬਣਾਇਆ ਸੀਗਾ ਆਪਣੇ ਬਰਫ਼ ਵੀ ਆਹ ਲਓ।
ਰੱਖਦੀ ਆ ਡੋਂਗੇ ਕੱਢ।
ਹਾਂ, ਵੀ ਥੋੜੀ ਜਿਹੀ ਬਰਫ਼ ਵੀ ਪੈਣੀ ਆ, ਮੈਂ ਉਸ ਹਿਸਾਬ ਨਾਲ ਬਣਾਇਆ ਸੀ।
ਬਹੁਤ ਆ ਮੰਮੀ ਇਹ ਦੁੱਧ।
ਠੰਡਾ ਹੈਗਾ ਆ, ਪਰ ਫੇਰ ਵੀ ਉਹ ਜਦੋਂ ਪੀਣਾ ਉਦੋਂ ਇੰਨਾ ਨਹੀਂ ਲੱਗਣਾ ਨਾ ਇਹ।
ਪੀ ਕੇ ਤਾਂ
ਉਹ ਲੱਗਣਾ ਆ, ਪਰ ਬਰਫ਼ ਤੋਂ ਬਗੈਰ ਨਹੀਂ ਵਧੀਆ ਬਣਦਾ ਹੁੰਦਾ। ਬਰਫ਼ ਤੋਂ ਬਗੈਰ ਥੋੜਾ ਜਿਹਾ ਮਜ਼ਾ ਅਲੱਗ ਰਹਿ ਜਾਂਦਾ ਹੁੰਦਾ ਇਹਦਾ।
ਹਾਂ, ਇੱਕ ਅੱਧਾ ਡੂੰਗਾ ਮਾੜਾ ਮੋਟਾ ਰੱਖ ਲਓ ਨਾ। ਬਣਿਆ ਕਿੱਦਾਂ ਦਾ ਆ? ਸਵਾਦ ਬਣਿਆ ਆ।
ਤੁਸੀਂ ਇਹਦੇ ਵਿੱਚ ਕਾਫੀ ਪਾਈ ਆ?
ਥੋੜੀ ਜਿਹੀ ਕਾਫੀ, ਹਾਂ।
ਤਾਂ ਹੀ ਉਦਾਂ ਰੰਗ ਇਹਦਾ ਚਿੱਟਾ ਚਿੱਟਾ।
ਹਾਂ, ਉਹਦਾ ਚਿੱਟਾ ਚਿੱਟਾ ਰਹਿੰਦਾ ਆ। ਹਲਕੀ ਜਿਹੀ ਕਾਫੀ ਪਾਈ ਦੀ ਆ, ਫਿਰ ਉਹਦੇ ਨਾਲ ਟੇਸਟ ਵਧੀਆ ਆ ਜਾਂਦਾ, ਬਣ ਜਾਂਦਾ। ਚਲੋ ਜੀ, ਆਪਾਂ ਪੀਂਦੇ ਆ। ਇਹ ਤਾਂ ਦੇਖੋ, ਕੋਈ ਇਦਾਂ ਦੀ ਚੀਜ਼ਾਂ ਪੀਂਦੇ ਨਹੀਂ ਹੈਗੇ। ਬਸ ਇਹਨਾਂ ਨੇ ਇਹਨਾਂ ਨੇ ਜਾਂ ਤਾਂ ਆਲੂ ਤੇ ਜਾਂ ਮੈਗੀਆਂ, ਕੋਈ ਚੱਜ ਦੀ ਚੀਜ਼ ਨਹੀਂ ਖਾਣੀ ਪੀਣੀ।
ਚਾਹ ਪੀਣੀ ਹੈ।
ਚਲੋ ਠੀਕ ਹੈ ਜੀ, ਆਪਾਂ ਤਾਂ ਖਾ ਕੇ ਚੱਲੀਏ ਦੁਕਾਨ ਤੇ। ਬਹੁਤ ਹੀ ਵਧੀਆ ਬਣਿਆ, ਸਵਾਦ ਬਣਿਆ।
ਸਹੀ ਆ, ਅੱਧਾ ਕੁ ਗਲਾਸ ਨਾ।
ਬਸ ਇਹ ਮੈਂ ਪਤਾ ਕੀ, ਇਹ ਓਨਾ ਕੁ ਖਾਲੀ ਰਹਿ ਗਿਆ, ਜਿੰਨੀ ਕੁ ਬਰਫ਼ ਪੈਣੀ ਸੀ ਨਾ ਵਿੱਚ, ਓਨਾ ਕੁ ਹੀ ਰਹਿ ਗਿਆ ਸੀਗਾ।
ਜ਼ਿਆਦਾ ਹੁਣ ਦੇਖੋ ਇਹ, ਚਲੋ ਇਹਨੇ ਨਹੀਂ ਪੀਤਾ, ਪੱਲੂ ਕਿਹੜਾ ਪੀਂਦੀ ਹੈ?
ਪੱਲੂ ਤਾਂ ਮੈਂ ਤਾਂ ਦੋਨਾਂ ਕੁੜੀਆਂ ਦਾ ਕਹਿਣ ਡਿਆ, ਪੱਲੂ ਪੀਂਦੀ ਨਹੀਂ।
ਨਹਾਉਣ ਵੜੀ ਹੋਈ ਆ।
ਆਹ, ਨਹਾਉਂਦੀ ਪਈ ਆ। ਚਲੋ ਕੋਈ ਨਹੀਂ, ਨਹਾ ਲੈਣ ਦੋ। ਅੱਛਾ, ਮੈਂ ਚੱਲਣਾ ਦੁਕਾਨੇ ਹੈ।
ਨੀਂਦ ਆਈ ਜਾਂਦੀ ਹੈ, ਕੰਮ ਕਰਦੀ ਸੀ ਸਕੂਲ ਦਾ।
ਤੇ ਫਿਰ ਨਹਾ ਕੇ ਸੁਸਤੀ ਦੂਰ ਹੋ ਜੂਗੀ।
ਝਾੜੂ ਲੈ ਆਈ ਆ, ਝਾੜੂ 100 ਰੁਪਏ ਦੇ।
ਕੋਈ ਗੱਲ ਨਹੀਂ, ਮੈਂ ਉਹਨੇ ਮੋਬਾਈਲ 'ਚ ਪਾ ਦੇਣੇ ਪੈਸੇ।
ਮੈਗੀ ਦੇ ਲਿਆਈ ਸੀਗੀ।
ਹਾਂ, ਮੋਬਾਈਲ 'ਚ ਪਾ ਦੇਣੇ ਪੈਸੇ ਉਹਨੇ ਸਾਰੇ ਹੀ।
ਕਿਹਾ ਸੀਗਾ, ਮੈਂ ਕਿਹਾ ਭਾਜੀ ਤੁਸੀਂ ਮੋਬਾਈਲ 'ਚ ਪਾ ਦਿਓ, ਕਹਿੰਦਾ 160 ਰੁਪਏ ਆ। ਲੈ ਕੇ ਤਾਂ ਮੈਂ ਵੀ ਲਿਆ ਸੀ, ਦੇ ਤਾਂ ਮੈਂ ਵੀ ਤੁਸੀਂ ਕਿਹਾ ਰਹਿਣ ਦਿਓ ਬਈ।
ਨਹੀਂ, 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹੋ, ਤੇ ਚਲੋ ਮੈਂ ਜਾਣਾ ਦੁਕਾਨੇ ਹੈ, ਮੁੰਡੇ ਦੁਕਾਨੇ ਕੋਈ ਵੇਟ ਕਰਦਾ, ਫੋਨ ਆ ਗਿਆ ਉਧਰੋਂ ਮੈਨੂੰ।
ਹੁਣ ਤੁਸੀਂ 8 ਵਜੇ ਆਣਾ?
8 ਵਜੇ, ਹਾਂ, ਓਕੇ ਓਕੇ। ਹਾਂਜੀ, ਲਓ ਜੀ, ਟਾਈਮ 9:05, ਮਤਲਬ 8:45 ਹਨਾ, 9 ਵਜੇ 10 ਮਿੰਟ ਰਹਿੰਦੇ ਆ ਤੇ ਇੱਧਰ ਲੱਗੇ ਆ ਜੀ ਆਪਾਂ।
ਦੇਖੋ ਸਾਡੇ ਇੱਧਰ ਦੇਖੋ, ਆ ਕੇ ਤੁਹਾਨੂੰ ਦਿਖਾਵਾਂ। ਆ ਦੇਖੋ ਛੋਲੇ, ਠੀਕ ਆ?
ਛੋਲੇ ਪਏ ਆ ਜੀ।
ਇੱਧਰ ਦੇਖੋ ਮਸਾਲਾ।
ਕਰੇਲਿਆਂ ਦਾ ਮਸਾਲਾ।
ਆ ਸੇਮੀਆਂ।
ਸੇਵੀਆਂ।
ਠੀਕ ਆ, ਇੱਧਰ ਪਨੀਰ ਦੀ ਸਬਜ਼ੀ।
ਆਪਣੇ ਕੜਾਈ ਪਨੀਰ ਜਿਹੜਾ ਬਣਾਇਆ ਸੀ।
ਇੱਧਰ ਦੇਖੋ ਸਾਗ ਪਿਆ ਫ੍ਰਿਜ ਤੇ, ਆ ਆਲੂ।
ਫਰਿੱਜ 'ਚ ਸਾਗ ਵੀ ਪਿਆ।
ਆਲੂ ਸਵੇਰੇ।
ਆਲੂ ਵੀ ਪਏ। ਇੰਨਾ
ਪੰਜ ਸਬਜ਼ੀਆਂ ਸਾਡੇ ਘਰ, ਭਾਵੇਂ ਚਾਰ ਪਰੌਣੇ ਵੀ ਆ ਜਾਣ। ਹਾਂ।
ਵੀਡੀਓ ਵੇਖਿਓ।
ਚਾਰ ਪਰੌਣੇ ਵੀ ਆ ਜਾਣ ਸਾਡੇ ਘਰ ਤਾਂ ਵੀ।
ਆਹੋ। ਤੇ ਚਲੋ ਇਦਾਂ ਕਰੋ, ਤੁਸੀਂ ਇਦਾਂ ਕਰੋ, ਦੋ ਦੋ ਪਰੌਂਠੀਆਂ ਲਾਓ, ਠੀਕ ਆ? ਤੇ
ਇੰਨੀਆਂ ਸਬਜ਼ੀਆਂ ਮੈਂ ਪਰੌਂਠੀਆਂ ਪਚਾਣਗੇ ਜੀ?
ਨਹੀਂ, ਚਾਹ ਨਾਲ ਨਹੀਂ, ਪਨੀਰ ਦੀ, ਉਹਨਾਂ ਪਨੀਰ ਨਾਲ ਖਾ ਕੇ ਨਾ ਚਾਹ ਉਹਦਾ ਬਣਾ ਲਓ ਨਾਲ।
ਨਹੀਂ, ਚਾਹ ਬਣਾਉਣੇ ਆ, ਫਿਰ ਪਰੌਂਠੀ ਆ ਜਾਣ।
ਹਾਂ, ਪਰੌਂਠੀਆਂ ਨਾਲ ਪਨੀਰ ਦੇ ਨਾਲ ਕਰ ਦਿਆਂਗੇ। ਹਾਂਜੀ।
ਐਦਾਂ ਕਰਦੇ ਆ ਜੀ ਆਪਾਂ ਨਾ, ਆਪਾਂ ਇੰਨੀਆਂ ਸਬਜ਼ੀਆਂ ਬਣਾਈਆਂ, ਆਪਾਂ ਪਰੌਂਠੀ ਚਾਰ ਨਾਲ ਖਾ ਲੈਂਦੇ ਆ।
ਤੇ ਸਬਜ਼ੀਆਂ ਕੀ ਕਰਨੀਆਂ ਇੰਨੀਆਂ ਫੇਰ? ਹਾਂਜੀ, ਕੀ ਕਰੀ ਜਾਂਦੇ ਤੁਸੀਂ? ਲਓ ਜੀ, ਇੱਧਰ ਦੇਖੋ ਜੀ ਫੇਰ। ਇਹ ਭੈਣਾਂ ਦਾ ਪਤਾ ਨਹੀਂ ਕੀ ਚੱਲਦਾ ਰਹਿੰਦਾ ਆਪਸ 'ਚ।
ਹੋ ਗਿਆ, ਭੈਣਾਂ ਭੈਣਾਂ ਬਣਦੀਆਂ ਹੁੰਦੀਆਂ ਨੇ।
ਆ ਤੈਨੂੰ ਵੀਡੀਓ ਦਿਖਾਣੀ ਹੈ ਯਾਰ, ਅਸੀਂ ਬਣਾਈ ਥੋੜੀ।
ਹੈਂ?
ਬਣਾਈ, ਵੀਡੀਓ ਬਣਾਈ।
ਦਿਖਾਓ।
ਏਦਾਂ ਥੋੜੀ।
ਹਾਂ।
ਤੂੰ ਦੇਖ, ਤੂੰ ਦੇਖ, ਮੇਰੀ ਕੋਈ ਭੈਣ ਹੈਗੀ ਆ?
ਅਸੀਂ ਤੁਹਾਡੇ ਭੈਣਾਂ।
ਮੇਰੇ ਕੁੜੀਆਂ।
ਪਾਪਾ ਬੰਦ ਕਰੋ, ਵੀਡੀਓ ਦਿਖਾਣੀ।
ਚਲੋ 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 ਚਲੋ। ਹਾਂਜੀ ਮਾਤਾ ਜੀ, ਤੁਸੀਂ ਕੀ ਖਾਣਾ? ਪਰੌਂਠੀ ਖਾ ਲਓਗੇ?
ਜੋ ਦੇ ਦਿਓਗੇ ਖਾ ਲਾਂਗੇ।
ਚਲੋ ਪਰੌਂਠੀ ਖਾ ਲਈਏ, ਜੋ ਦੇ ਦੋਗੇ ਕੀ, ਜੋ ਦਿਲ ਕਰਦਾ ਤਾਂ ਉਹ ਦੱਸੋ, ਤੁਹਾਨੂੰ ਉਹੀ ਮਿਲੂਗਾ।
ਜੋ ਮਿਲ ਜੂਗਾ।
ਚਲੋ ਠੀਕ ਹੈ ਜੀ, ਚਲੋ ਬਣਾ ਲਓ ਰੋਟੀ, ਫੇਰ ਕਰਦੇ ਹਾਂ ਵਲੋਗ the and ਹੈ। ਓਕੇ ਜੀ। ਜੀ ਲਓ ਜੀ, ਇੱਧਰ ਆ ਗਈਆਂ ਸਾਡੀਆਂ ਟ੍ਰਾਇੰਗਲ ਵਾਲੀਆਂ ਰੋਟੀਆਂ। ਤੇ ਹਾਂਜੀ ਮਾਤਾ, ਖਾ ਲਈ ਤੁਸੀਂ? ਲਓ ਜੀ, ਇੱਧਰ ਸਾਰੇ ਜਣੇ ਖਾ ਕੇ ਹੋ ਗਏ ਵਿਹਲੇ, ਕੁੜੀਆਂ ਨੇ ਵੀ ਖਾ ਲਈ ਆ ਤੇ ਅਸੀਂ ਵੀ ਲੱਗੇ ਆ ਜੀ ਖਾਣ। ਤੇ ਚਲੋ ਖਾਣ ਤੋਂ ਪਹਿਲਾਂ ਕਰੋ ਵਲੋਗ the and, ਫਿਰ ਆਰਾਮ ਨਾਲ ਖਾਂਦੇ ਆ ਜੀ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦਾ ਲੱਗਿਆ। ਤੁਹਾਨੂੰ ਕਿੱਦਾਂ ਲੱਗਦੇ ਹੋਣੇ, ਤਾਂ ਹੀ ਥੋੜੇ ਵਿਊ ਆਉਂਦੇ ਆ।
ਚਲੋ ਕੋਈ ਗੱਲ ਨਹੀਂ, ਉਹ ਬਾਅਦ ਦੀਆਂ ਗੱਲਾਂ।
ਉਦਾਂ ਦੇ ਹੀ ਆ ਜਿਹੜੇ ਉਦਾਂ ਬੋਲਦੇ ਆ ਜਾਂ ਗਲਤ ਬੋਲਦੇ ਆ ਜਾਂ ਵਿੱਚ ਕਿੱਦਾਂ, ਉਹਨਾਂ ਦੇ ਚੱਲਦੇ ਆ।
ਉਹਨਾਂ ਦੇ ਚੱਲਦੇ ਚੱਲਦੇ ਆ। ਚਲੋ ਕੋਈ ਗੱਲ ਨਹੀਂ, ਆਪਣੇ ਵੀ ਚੱਲਣਗੇ, ਕੋਈ ਟੈਨਸ਼ਨ ਨਹੀਂ ਹੈਗੀ। ਚਲੋ ਠੀਕ ਆ ਜੀ, ਮਿਲਦੇ ਆ ਜੀ ਕੱਲ ਇੱਕ ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.